ਸਰਪ੍ਰਿੰਮ ਮੈਂ ਇੰਸਪੈਕਟਰ ਕਿਰਪਾਲ ਸਿੰਘ ਐਸ ਐਚਓ ਸਿਟੀ ਰਾਜਪੁਰਾ ਸਾਹਿਬ ਜਿਹੜੇ ਕੱਲ ਨਸ਼ਿਆਂ ਦਾ ਬੰਦਾ ਕੱਲ ਅਸੀਂ ਮਾਨਯੋਗ ਐਸ ਐਸਪੀ ਸਾਹ ਪਟਿਆਲਾ ਸਰਦਾਰ ਨਾਨਕ ਸਿੰਘ ਆਈ ਪੀਐਸ ਅਤੇ ਡੀਐਸਪੀ ਰਾਜਪੁਰਾ ਜਿਹੜੇ ਸਰਦਾਰ ਮਨਜੀਤ ਸਿੰਘ ਦੀ ਹਦਾਇਤ ਅਨੁਸਾਰ ਨਾਕਾਬੰਦੀ ਕੀਤੀ ਹੋਈ ਸੀ ਨਾਕਾਬੰਦੀ ਦੌਰਾਨ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਦੋ ਵਿਅਕਤੀ ਇੱਕ 파ਰੋ ਦੇ ਵੀ ਤੇ ਦੂਜਾ ਗੁਰਦੇਵ ਸਿੰਘ ਜਿਹੜੇ ਬਸਤੇ ਵਿੱਚੋਂ ਉੱਤਰ ਕੇ ਪੇਸ਼ਾਂ ਲੁਕਣ ਦੀ ਕੋਸ਼ਿਸ਼ ਕਰਦੇ ਆ ਤੇ ਸਾਡੇ ਮੁਲਾਜ਼ਮ ਇਹਨਾਂ ਨੂੰ ਕੋਈ ਮੁਸਤੈਦੀ ਨਾਲ ਫੜ ਲੈਂਦੇ ਆ ਇਹਨਾਂ ਦੀ ਚੈਕਿੰਗ ਦੌਰਾਨ ਇਹਨਾਂ ਕੋਲੋਂ 17 ਕਿਲੋ ਓਕੇ ਬਰਾਮਦ ਹੋਈ ਜਿਹੜੀ ਅੱਜ ਅਸੀਂ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ ਪੇਸ਼ ਕਰਕੇ ਅਸੀਂ ਰਿਮਾਂਡ ਦੀ ਮੰਗ ਕਰਾਂਗੇ ਰਿਮਾਂਡ ਮਿਲਣ ਤੇ ਸਾਨੂੰ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈਗੀ ਆ ਸਰ ਕਿੱਥੇ ਰਹਿਣ ਵਾਲੇ ਆ ਇਹ ਜਿਹੜੀ 파ਰੋਦੇਵੀ ਤੇ ਗੁਰਦੇਵ ਸਿੰਘ ਜਿਹੜੇ ਦੋਨੇ ਹੀ ਬਠਿੰਡੇ ਤੇ ਰਹਿਣ ਵਾਲੇ ਆ ਜਿਹੜੇ ਇਹਨਾਂ ਦੇ ਪਹਿਲਾਂ ਵੀ ਐਨਡੀਪੀਐਸ ਦੇ ਤਹਿਤ ਦੋ ਪਰਚੇ ਦਰਜ